ਸਾਰੀਆਂ ਭੈਣਾਂ ਬੀਬੀਆਂ ਜਿੰਨੀਆਂ ਬੈਠੀਆਂ ਨੇ ਇੱਥੇ, ਮੇਰੀਆਂ ਮਾਤਾਵਾਂ, ਉਹਨਾਂ ਨੂੰ ਵੀ ਹੈ ਕਿ ਜਵਾਕਾਂ ਤੋਂ ਅੱਜ ਕੱਲ੍ਹ ਸਮੱਸਿਆ ਕੀ ਹੋ ਗਈ ਹੈ। ਬਾਪੂ ਜੀ ਨੇ ਪਹਿਲਾਂ ਦੱਸਿਆ ਜਿਵੇਂ ਵੀ ਪਹਿਲਾਂ ਚਾਰ ਚਾਰ ਜੀ ਹੁੰਦੇ ਸੀ, ਹੁਣ ਤਾਂ ਜਵਾਕ ਹੀ ਆਪਾਂ ਇੱਕ ਇੱਕ ਜਾਂ ਦੋ ਦੋ ਕਰਨ ਲੱਗ ਪਏ, ਹਨਾ? ਕਿ ਸਾਨੂੰ ਐ ਕੁਝ ਜ਼ਮਾਨੇ ਦੇ ਨਾਲ ਹੋ ਗਿਆ। ਠੀਕ ਪਿੰਡਾਂ ਦਾ ਤਾਂ ਇਹ ਮਸਲਾ ਹੈਗਾ ਯਾਰ, ਜ਼ਮੀਨ ਓਨੀ ਵੰਡੀ ਜਾਂਦੀ ਹੈਗੀ ਹੈ, ਜਿੰਨਾ ਕੁ ਛੋਟਾ ਹੋਊਗਾ ਤਰੀਕੇ ਨਾਲ ਕੰਮ ਰਹੂਗਾ, ਆਪਦਾ ਠੀਕ ਰੱਖ ਸਕੂਗਾ, ਘਰ ਬਾਰ ਸਹੀ ਚਲਾ ਸਕੂਗਾ ਉਹਨੀ ਜ਼ਮੀਨ ਪੈਲੀ ਨਾਲ। ਸ਼ਹਿਰਾਂ ਵਿੱਚ ਕੋਈ ਟ੍ਰੈਂਡ ਬਣ ਗਿਆ ਵੀ ਚਲੋ ਅਸੀਂ ਪਾਲ ਨਹੀਂ ਸਕਦੇ ਇੰਨੇ ਜਵਾਕ, ਜਾਂ ਅਸੀਂ ਉਨੀ ਕੁ ਸਾਡੀ ਇਨਕਮ ਹੈ, ਅਸੀਂ ਉਨੇ ਕੁ ਬੱਚਿਆਂ ਨੂੰ ਅਸੀਂ ਕਰ ਸਕਦੇ ਹਾਂ। ਉਹੀ ਬੱਚੇ ਮੁੜ ਕੇ ਜਦੋਂ ਤੁਸੀਂ ਮੰਨ ਕੇ ਚਲੋ ਦਸਵੀਂ ਕਲਾਸ 'ਚ ਕੋਈ ਜਵਾਕ ਤੁਹਾਡੇ ਧੌਣ ਤੇ ਅੰਗੂਠਾ ਰੱਖ ਕੇ ਕਹਿੰਦਾ ਵੀ ਬਾਪੂ ਬੁਲਟ ਦਵਾ ਮੈਨੂੰ, ਨਹੀਂ ਮੈਂ ਮਰਦਾ। ਇਹ ਚੀਜ਼ਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ ਇੱਥੋਂ ਤਾਂ ਨਹੀਂ ਪਤਾ, ਪਰ ਸ਼ਹਿਰਾਂ ਵਿੱਚ ਇਹ ਚੀਜ਼ਾਂ ਤਾਂ ਹੋ ਰਹੀਆਂ ਨੇ। ਜੇ ਇਕੱਲਾ ਜਵਾਕ ਹੈਗਾ ਤਾਂ ਓਨਾ ਹੀ ਆਪਾਂ ਲਾਡ ਪਿਆਰ ਕਰਦੇ ਆਂ। ਜਵਾਕ ਨਾਲ ਆਪਣਾ ਬਾਹਲਾ ਲਾਡ ਪਿਆਰ ਹੈਗਾ ਤੇ ਫਿਰ ਨਾ ਜੁੱਤੀ ਫਿਰੀ ਉਹਦੇ ਕਦੇ, ਉਹ ਤਾਂ ਮੰਗੂਗਾ ਫਿਰ ਬੁਲਟ।
ਸਰ, ਅੱਜ ਪਿੰਡ ਝਿੰਗੜਾਂ ਦੇ ਵਿੱਚ ਪਹੁੰਚੇ ਹੋ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਾਣਕਾਰੀ ਦਿਓਗੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਅੱਜ ਇਹ ਵਿਚਾਰ ਕੀਤਾ ਗਿਆ ਜੀ?
ਇਹ ਸਰ ਆਪਣੀ ਮਾਣਯੋਗ ਪੰਜਾਬ ਸਰਕਾਰ ਤੇ ਆਪਣੇ ਮਾਣਯੋਗ ਐਸ ਐਸ ਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਜੋ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਵਿੱਢੀ ਗਈ ਹੈ, ਉਹਦੇ ਸੰਬੰਧ ਵਿੱਚ ਇੱਕ ਪਿੰਡ ਝਿੰਗੜਾਂ ਕਲਾਂ ਵਿੱਚ ਆਪਾਂ ਪਿੰਡ ਵਾਸੀਆਂ ਦੇ ਨਾਲ ਇੱਕ ਸੈਮੀਨਾਰ ਕੀਤਾ ਗਿਆ ਨਸ਼ੇ ਦੇ ਸੰਬੰਧ ਵਿੱਚ, ਜਿਹਦੇ ਵਿੱਚ ਆਪਾਂ ਉਹਨਾਂ ਦੇ ਪਿੰਡ ਦੇ ਵਿੱਚ ਜੋ ਹੁਣ ਤੋਂ ਪਹਿਲਾਂ ਦੇ ਹਾਲਾਤ ਸੀ ਤੇ ਜੋ ਹੁਣ ਮੌਜੂਦਾ ਹਾਲਾਤ ਨੇ, ਉਹਨਾਂ ਦਾ ਜਾਇਜ਼ਾ ਲਿਆ ਗਿਆ। ਇਸ ਤੋਂ ਇਲਾਵਾ ਪਿੰਡ ਵਾਲਿਆਂ ਦੇ ਵਿਚਾਰ ਸੁਣੇ ਗਏ ਨੇ, ਸਾਂਝੇ ਕੀਤੇ ਗਏ ਨੇ ਵਿਚਾਰ ਉਹਨਾਂ ਨਾਲ ਨਸ਼ੇ ਦੇ ਉੱਪਰ, ਤੇ ਇਸ ਤੋਂ ਇਲਾਵਾ ਜੋ ਹਦਾਇਤਾਂ ਸਰਕਾਰ ਦੀਆਂ ਸੀ ਉਹਨਾਂ ਸੰਬੰਧੀ ਪਿੰਡ ਵਾਲਿਆਂ ਨੂੰ ਜਾਣੂ ਕਰਵਾਇਆ ਗਿਆ।
ਕਿਹੜੇ ਕਿਹੜੇ ਪਿੰਡ ਸਰ ਹੁਣ ਤੱਕ ਤੁਸੀਂ ਕਰ ਚੁੱਕੇ ਹੋ ਮੀਟਿੰਗਾਂ?
ਇਸ ਤੋਂ ਪਹਿਲਾਂ ਆਪਾਂ ਆਪਣੇ ਲਗਭਗ ਸਾਰੇ ਪਿੰਡ ਕਵਰ ਕਰ ਚੁੱਕੇ ਹੈਗੇ ਆ, ਜੋ ਪਿੰਡ ਵਾਲਿਆਂ ਨਾਲ ਜੁਆਇੰਟ ਮੀਟਿੰਗਾਂ ਕੀਤੀਆਂ ਗਈਆਂ ਨੇ, ਨਸ਼ੇ ਦੇ ਸੰਬੰਧ ਵਿੱਚ ਵੀ ਕੀਤੀਆਂ ਗਈਆਂ ਨੇ ਤੇ ਹੋਰ ਮੁੱਦੇ ਜਿਸ ਤਰ੍ਹਾਂ ਸਾਈਬਰ ਕ੍ਰਾਈਮ ਵਗੈਰਾ ਦੇ ਸੰਬੰਧ ਵਿੱਚ ਵੀ ਪਿੰਡ ਵਾਸੀਆਂ ਨਾਲ ਗੱਲ ਕੀਤੀ ਗਈ ਹੈ।
ਅ, ਲੋਕਾਂ ਦਾ ਸਰ ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਹੈ, ਲੋਕ ਕਈ ਡਰਦੇ ਵੀ ਹੈ, ਸੋ ਉਸ ਤਰ੍ਹਾਂ ਉਹਨਾਂ ਨੂੰ ਕੀ ਕਿਵੇਂ ਵਿਸ਼ਵਾਸ ਦੇ ਵਿੱਚ ਲਿਆਂਦਾ ਜਾਵੇਗਾ ਜੀ?
ਸਭ ਤੋਂ ਪਹਿਲਾਂ ਤਾਂ ਜੋ ਉਹਨਾਂ ਦੇ ਆਸ-ਪਾਸ ਜੋ ਨਸ਼ਾ ਵੇਚਣ ਵਾਲੇ ਜਾਂ ਹੈਗੇ ਨੇ, ਜਿੰਨਾ ਪੁਲਿਸ ਦੀ ਨੌਲੇਜ ਵਿੱਚ ਆਉਂਦਾ ਉਹਦੇ 'ਤੇ ਇੱਕ ਐਕਸ਼ਨ ਲਿਆ ਗਿਆ, ਪਹਿਲਾਂ ਵੀ ਐਕਸ਼ਨ ਲਿਆ ਗਿਆ ਤੇ ਲਿਆ ਜਾ ਰਿਹਾ। ਲੋਕਾਂ ਨੂੰ ਇੱਕ ਪਹਿਲਾ ਵਿਸ਼ਵਾਸ ਤਾਂ ਇਹ ਹੋਵੇ ਵੀ ਪੁਲਿਸ ਕੰਮ ਕਰ ਰਹੀ ਹੈ। ਉਸ ਤੋਂ ਇਲਾਵਾ ਤੇ ਉਹ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਉਸ 'ਤੇ ਐਕਸ਼ਨ ਕਰਾਂਗੇ।
ਤੁ- ਜੀ, ਤੁਸੀਂ ਆਪਣਾ ਵੀ ਨੰਬਰ ਦਿੱਤਾ ਹੈ ਸਰ?
ਜੀ ਜੀ ਮੈਂ ਆਪਣਾ ਖੁਦ ਦਾ ਨੰਬਰ ਸ਼ੇਅਰ ਕੀਤਾ ਇੱਥੇ ਪੂਰੇ ਪਿੰਡ ਵਾਸੀਆਂ ਨਾਲ। ਉਹ ਕਿਸੇ ਵੀ ਟਾਈਮ, ਦਿਨ ਰਾਤ, ਕਿਸੇ ਵੀ ਸਮੇਂ ਮੇਰੇ ਫੋਨ ਤੇ ਕਾਲ ਕਰਕੇ ਮੈਨੂੰ ਦੱਸ ਸਕਦੇ ਨੇ ਸਰ ਕਿਸੇ ਨਸ਼ਾ ਵੇਚਣ ਬਾਰੇ।
ਬੋਲ ਦਿਓ ਨੰਬਰ ਸਰ।
ਅ, ਮੇਰਾ ਨੰਬਰ ਹੈ ਸਰ ਸਤੱਤਰ ਇੱਕ ਤਿਹੱਤਰ ਪੰਦਰਾਂ ਦੋ ਸੌ ਸੋਲਾਂ, double seven one seven three one five two one six. ਤਾਂ ਇਸ ਨੰਬਰ ਦੇ ਉੱਤੇ ਅ, ਮੇਰੇ ਜੋ ਪਿੰਡ ਪੈਂਦੇ ਨੇ ਥਾਣਾ ਸਦਰ ਕੁਰਾਲੀ ਦੇ ਸਾਰੇ ਹੀ ਸਮੂਹ ਪਿੰਡ ਨਿਵਾਸੀ ਨੂੰ ਅ, ਮੇਰੇ ਵੱਲੋਂ ਬੇਨਤੀ ਹੈ, ਇਸ ਨੰਬਰ ਤੇ ਜੇਕਰ ਪਿੰਡ ਵਿੱਚ ਕੋਈ ਵੀ ਨਸ਼ਾ ਪੀਣ ਵਾਲਾ ਜਾਂ ਵੇਚਣ ਵਾਲੇ ਸੰਬੰਧੀ ਕੋਈ ਇਹਨਾਂ ਕੋਲ ਜਾਣਕਾਰੀ ਹੈ ਤਾਂ ਮੇਰੇ ਇਸ ਨੰਬਰ ਦੇ ਉੱਤੇ ਪਲੀਜ਼ ਜ਼ਰੂਰ ਦੱਸਿਆ ਜਾਵੇ ਜੀ। ਤਾਂ
ਧੰਨਵਾਦ।
ਪਿੰਡ ਝਿੰਗੜਾਂ ਦੇ ਵਿੱਚ ਜੀ ਨਸ਼ੇ ਦੇ ਖਿਲਾਫ ਜਿਹੜੀ ਮੀਟਿੰਗ ਕੀਤੀ ਗਈ ਹੈ, ਐਸ ਐਚ ਓ ਸਦਰ ਕੁਰਾਲੀ ਤੋਂ ਪਹੁੰਚੇ ਹੈ ਜੀ, ਅ, ਕਿਵੇਂ ਦੀ ਰਹੀ ਮੀਟਿੰਗ ਜੀ?
ਪੰਚ ਸਾਹਿਬ।
ਮੀਟਿੰਗ ਬਹੁਤ ਵਧੀਆ ਸਕਸੈਸ ਰਹੀ। ਪਹਿਲਾਂ ਵੀ ਸਾਰਾ ਆਉਣਾ ਸੀਗਾ ਅਤੇ ਉਹਨਾਂ ਦਾ ਕੋਈ ਪ੍ਰੋਬਲਮ ਪ੍ਰੋਗਰਾਮ ਕੈਂਸਲ ਹੋ ਗਈ ਸੀਗੀ ਅਤੇ ਅੱਜ ਦੁਬਾਰਾ ਉਹਨਾਂ ਨੇ ਫੇਰ ਸਾਨੂੰ ਕਾਲ ਕੀਤੀ ਕਿ ਪਿੰਡ ਇਕੱਠਾ ਕੀਤਾ ਜਾਵੇ ਅਤੇ ਪਿੰਡ ਵੱਲੋਂ ਵੀ ਅੱਧੇ ਘੰਟੇ ਵਿੱਚ ਹੀ ਲੋਕ ਕਾਫੀ ਘੱਟ ਲੋਕਾਂ ਦਾ ਹੋ ਗਿਆ। ਅਤੇ ਉਸ ਤੋਂ ਬਾਅਦ ਜੀ ਲੋਕ ਵੱਲੋਂ ਖੁਸ਼ੀ ਵੀ ਹੈ ਵੀ ਸਾਡੇ ਪਿੰਡ ਪੁਲਿਸ ਬਹੁਤ ਚਿਰ ਬਾਅਦ ਆਈ ਨਹੀਂ, ਆਉਂਦੀ ਨਹੀਂ ਸੀਗੀ ਫੇਰਾ ਫੂਰਾ ਵੀ ਕੱਢਣ। ਅਤੇ ਉਸ ਤੋਂ ਬਾਅਦ ਐਸ ਓ ਸਾਹਿਬ ਨੇ ਆਪਣੇ ਸਾਰੇ ਵਿਚਾਰ ਦੱਸੇ ਲੋਕਾਂ ਨੂੰ, ਲੋਕਾਂ ਨੂੰ ਬਹੁਤ ਵਧੀਆ ਲੱਗਿਆ, ਲੋਕਾਂ ਨੂੰ ਜਾਗਰੂਕ ਕਰਾਇਆ ਨਸ਼ੇ ਬਾਰੇ। ਹੁਣ ਲੋਕ ਦੇਖਦੇ ਅੱਗੇ ਲੋਕਾਂ ਦਾ ਰੁਝਾਨ ਕੀ ਆ ਰਿਹਾ ਇਸ ਬਾਰੇ।
ਲੱਗਦਾ ਹੈ ਜੇਕਰ ਅਜਿਹੀਆਂ ਮੀਟਿੰਗਾਂ ਹੋਣਗੀਆਂ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇਗਾ ਜੀ?
ਹਾਂਜੀ, ਬਹੁਤ ਜ਼ਿਆਦਾ ਫਰਕ ਪੈ ਰਿਹਾ ਕਿਉਂਕਿ ਅੱਜ ਤੱਕ ਕੋਈ ਵੀ ਪੁਲਿਸ ਤੋਂ ਲੋਕ ਡਰ ਰਹੇ ਹੈ, ਨੇੜੇ ਜਾਣ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ।
ਹੂੰ
ਤੁਹਾਨੂੰ ਪਤਾ ਹੀ ਹੈ ਪੁੱਠਾ ਭਰਾ ਲੋਕਾਂ ਪਰ ਹੈ, ਜੇ ਜਿਸ ਤਰ੍ਹਾਂ ਪੁਲਿਸ ਵਿਚਰੂਗੀ ਪਿੰਡ ਵਿੱਚ ਲੋਕਾਂ ਡਰ ਦੂਰ ਹੋਊਗਾ।
ਹੂੰ
ਇਸ
ਜੀ ਲੋਕਾਂ ਵੱਲੋਂ
ਕੀ ਭਰੋਸਾ ਦਵਾਇਆ ਤੁਹਾਨੂੰ ਪੁਲਿਸ ਵੱਲੋਂ?
ਪੁਲਿਸ ਵੱਲੋਂ ਇਹ ਇਹ ਦਵਾਇਆ ਗਿਆ ਭਰੋਸਾ ਵੀ ਕਿ ਪੁਲਿਸ ਤੋਂ ਡਰੋ ਨਾ, ਵੀ ਅਸੀਂ ਵੀ ਤੁਹਾਡੀ ਫੈਮਿਲੀ ਵਾਂਗੂ ਹੈ, ਵੀ ਜਿੰਨਾ ਵੀ ਸਾਡੇ ਵਿੱਚ ਘਰ ਰਹੋਗੇ ਵੀ ਨ ਜਿਹੜੇ ਬੱਚੇ ਨਸ਼ਾ ਕਰਦੇ ਹੈ ਉਹਨਾਂ ਦੇ ਵੀ ਪ੍ਰਭਾਵ ਪਊਗਾ ਵੀ ਆਪਣੇ ਫਰੈਂਡਲੀ ਆ ਇਹ ਜਿਹੜੇ ਡਰਦੇ
ਹੂੰ। ਹਾਂਜੀ।
ਠੀਕ ਹੈ, ਆਪਣੇ ਨੰਬਰ ਵੀ ਦੇ ਕੇ ਗਏ ਹੈ ਜੀ?
ਆ। ਹਾਂਜੀ, ਆਪਣਾ ਫੋਨ ਨੰਬਰ ਹੈ।
ਠੀਕ, ਬਸ ਕੋਈ ਨਹੀਂ ਬਾਈ।